ਤੇ ਆਪਾਂ ਪਹੁੰਚੇ ਹੋਏ ਆ ਜੀ ਪਰਥ। ਪਰਥ ਦੇ ਵਿੱਚ ਬਹੁਤ ਸ਼ਾਨਦਾਰ ਕਬੱਡੀ ਕੱਪ ਜਿਹੜਾ ਕੱਲ੍ਹ ਨੂੰ ਕਰਵਾਇਆ ਜਾਣਾ 26 ਅਪ੍ਰੈਲ ਵਾਲੇ ਦਿਨ। ਤੁਹਾਨੂੰ ਪਤਾ ਵੀ ਬਹੁਤ ਚੋਟੀ ਦਾ ਮੇਲਾ ਜਿਹੜਾ ਗਲੇਡੀਏਟਰ ਸਪੋਰਟਸ ਕਲੱਬ ਵੱਲੋਂ ਇਸੇ ਗਰਾਊਂਡ ਦੇ ਵਿੱਚ ਬਹੁਤ ਵੱਡੇ ਪੱਧਰ ਦਾ ਕਬੱਡੀ ਕੱਪ ਆ ਜਿਹੜਾ ਉਹ ਹੋਣ ਜਾ ਰਿਹਾ। ਤੇ ਸਾਰੀ ਗਲੇਡੀਏਟਰ ਸਪੋਰਟਸ ਕਲੱਬ ਆ ਜਿਹੜੀ ਉਹ ਆਪਣੇ ਇਸ ਟਾਈਮ ਨਾਲ ਆ। ਤੇ ਆਪਾਂ ਬਾਈ ਹੁਣਾਂ ਨਾਲ ਕਰਦੇ ਆ ਜੀ ਗੱਲਬਾਤ।
ਆਜੋ ਜੀ ਆਜੋ। ਹਾਂਜੀ ਮੋਰਲੀ ਜੀ।
ਹਾਂਜੀ ਗੁਰਿੰਦਰ ਜੀ ਬਾਈ, ਠੀਕ ਠਾਕ ਹੋ?
ਮਹਾਰਾਜ ਸਤਿ ਸ੍ਰੀ ਅਕਾਲ ਜੀ ਰੁਪਿੰਦਰ ਬਾਈ, thank you ਤੁਸੀਂ ਆਏ ਹੋ ਮਹਾਰਾਜ ਕੱਲ੍ਹ ਨੂੰ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਾਰੇ ਭਰਾਵਾਂ ਦਾ ਤੇ ਜਿਹੜੇ ਜਿੰਨੇ ਵੀ ਤੁਹਾਡੇ ਪਿੱਛੇ ਭਰਾ ਬੈਕ ਤੇ ਖੜੇ ਆ ਸਹਿਯੋਗੀ, ਜਾਂ ਜਿਹੜੇ ਕਈ ਆਪਣੇ ਵੀਰ ਕਲੱਬ ਵਾਲੇ ਵੀ ਹਜੇ ਇੱਧਰ ਉੱਧਰ ਕੰਮਾਂ ਕਾਰਾਂ 'ਚ ਹਨ, ਤੁਸੀਂ ਬਹੁਤ ਚੰਗਾ ਇਹ ਬਹੁਤ ਵਧੀਆ ਉਪਰਾਲਾ ਕੀਤਾ ਕਬੱਡੀ ਲਈ। ਤੇ ਤੁਹਾਡਾ ਸਮੁੱਚੇ ਕਬੱਡੀ ਜਗਤ ਵੱਲੋਂ ਵੈਸੇ ਕੱਲ੍ਹ ਨੂੰ ਵੀ ਅਸੀਂ ਧੰਨਵਾਦ ਕਰਨਾ ਤੇ ਅੱਜ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਬਹੁਤ ਸੋਹਣਾ ਜਾਣੀ ਕਿ ਵੀ ਆਹ ਪ੍ਰਬੰਧ ਦੇਖ ਕੇ ਸਾਰਾ ਹਨਾ, ਵੀ ਜਿੱਦਾਂ ਆਪਾਂ ਲਿਖਿਆ ਵੀ ਇੰਟਰਨੈਸ਼ਨਲ ਕੱਪ ਹੋਣਾ ਚਾਹੀਦਾ ਵੀ ਕੱਪ ਹੋ ਰਿਹਾ, ਤੇ ਉਦਾਂ ਦਾ ਹੀ ਤੁਸੀਂ ਪ੍ਰਬੰਧ ਕੀਤਾ। ਤੇ ਹੁਣ ਅਗਲੀ ਜਾਣਕਾਰੀ ਦੱਸ ਦਿਓ ਬਾਈ ਜੀ ਵੀ ਆਪਣੀਆਂ ਕਿੰਨੀਆਂ ਟੀਮਾਂ ਨੇ, ਕਿਹੜੇ ਕਿਹੜੇ ਆਪਣੇ ਕੋਲੇ ਪਲੇਅਰ ਸਾਰੇ ਆਪਣੇ ਆ ਗਏ ਆ।
ਹਾਂਜੀ ਪਲੇਅਰ ਜੀ ਆਪਣੇ ਕੋਲ ਸੁਲਤਾਨ ਬਾਈ ਹੁਣੇ ਗਿਆ, ਫਾਦਰ ਸਾਹਿਬ ਵੀ ਉਹਦੇ ਨਾਲ ਆਏ ਹੋਏ, ਅੰਬਾ, ਗੁਰਪ੍ਰੀਤ ਬੁਰਜ, ਜਸ਼ਨ, ਆਪਣੇ ਚਿੱਤਪਾਲ ਚਿੱਟੀ ਹੁਣੀ ਦੋਨੋਂ ਆਪਣੇ ਚਿੱਟੀ ਵਾਲੇ ਮੁੰਡੇ ਹਨਾ, ਬੰਨੀ ਸਮਾਣਾ ਜੀ, ਰਾਜੂ ਕੋਟਲਾ ਭੜੀ, ਅਰਸ਼ ਚੋਲਾ ਸਾਹਿਬ ਵੀ ਲਾਈਕ ਬਹੁਤ ਸਾਰੇ ਨੇਮ ਨਾਮ ਨੇ ਵੀ 50 ਪਲੇਅਰ ਆਪਣੇ ਟੌਪ ਦੇ ਇੰਡੀਆ ਤੋਂ ਪਹੁੰਚ ਚੁੱਕੇ ਨੇ ਆਪਣੇ ਕੋਲੇ।
ਹਾਂਜੀ।
ਤੇ ਵੀ ਆਪਣਾ ਗਰਾਊਂਡ ਵੈਸੇ 80% ਹੀ ਰੈਡੀ ਆ ਹਜੇ, ਵੀ ਹਜੇ ਸਾਡਾ ਇੱਧਰ ਲੇਡੀਜ਼ ਵਾਲਾ ਏਰੀਆ ਬਣਨੋਂ ਰਹਿੰਦਾ, ਹਜੇ ਸਾਰੀ ਫੈਂਸ ਲੱਗਣੀ ਆ।
ਹਾਂਜੀ,
ਵੀ ਕੱਲ ਨੂੰ ਜਦੋਂ ਆਉਂਗੇ ਇੱਕ ਵਧੀਆ ਵੱਖਰਾ ਮਾਹੌਲ ਆ, ਵੀ ਫਲੈਗ ਲੱਗਣੇ ਆ ਉਰੇ ਸਾਰੇ, ਵੀ ਫਾਇਰ ਵਾਲੇ ਆਉਣੇ ਆ ਸ਼ਾਮ ਨੂੰ, ਫਾਇਰ ਵੀ ਹੈ ਨਾ ਪਲੇਸ ਉਹ ਲੱਗਣਗੇ, ਸਾਰਾ ਕੁਝ ਵਧੀਆ ਰੌਣਕ ਮੇਲਾ ਹੋਊ ਤੇ ਲੋਕ ਵੀ ਪਰਥ ਦੇ ਬਹੁਤ ਐਕਸਾਈਟਡ ਨੇ ਹੁਣ ਨੂੰ, ਉਹ ਵੀ ਮਹਾਰਾਜ ਸਾਰੇ ਟਾਈਮ ਨਾਲ ਆ ਜਾਣ।
ਹਾਂ ਜੀ।
11 ਵਜੇ ਨੂੰ ਅਸੀਂ ਓਪਨਿੰਗ ਕਰ ਰਹੇ ਹਾਂ ਜੀ ਇਹਦੀ। ਹਾਂਜੀ
ਸੋ ਸਾਰਿਆਂ ਨੂੰ ਬੇਨਤੀ ਹੈ ਜੀ 11 ਵਜੇ ਦੇ ਨੂੰ ਆਪਾਂ ਪਹੁੰਚਣਾ ਤੇ ਸਾਰੇ ਹੁਮ ਹਮਾ ਕੇ ਪਹੁੰਚੋ। ਤੇ ਦਲੀਰ ਬਾਈ ਕਰ ਦਿਓ ਬੇਨਤੀ ਤੁਸੀਂ ਵੀ।
Thank you ਜੀ, ਆਓ ਸਾਰੇ ਜਾਣੇ। ਬਸ ਬੇਨਤੀ ਇਹੀ ਆ ਵੀਰੇ ਵੀ ਸਾਰੇ ਜਾਣੇ ਪਹੁੰਚੋ ਫੈਮਿਲੀ ਦੇ ਨਾਲ, ਉਹ ਇੱਕ ਫੈਮਿਲੀ ਇਵੈਂਟ ਆ।
ਹਾਂਜੀ,
ਤੇ ਬਾਕੀ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਸੱਟ ਫੇਟ ਤੋਂ ਪਲੇਅਰਾਂ ਨੂੰ ਬਚਾ ਕੇ ਰੱਖੇ। ਤੇ ਅਸੀਂ ਪੂਰਾ ਜ਼ੋਰ ਲਾਇਆ ਹੋਇਆ। ਤੇ ਬਾਈ ਸਵੇਰੇ ਤੁਸੀਂ ਦੇਖੋ ਸਾਡਾ ਉਪਰਾਲਾ ਕੀਤਾ ਹੈ ਕਿਹੋ ਜਿਹਾ ਲੱਗਦਾ ਨਾ। ਤੇ thank you so much.
ਇੱਕ ਮਹਾਰਾਜ ਸਾਡੇ Volunteer ਬਾਰੇ ਬੋਲ ਦਵਾਂ ਮੈਂ ਵੀ, ਇਹ ਸਾਡਾ ਵੀਰ ਵਲੰਟੀਅਰ ਵੀ ਇੰਡੀਆ ਤੋਂ ਆਇਆ, ਅੱਜ ਸਵੇਰ ਦਾ ਵਿਚਾਰਾ ਲੱਗਿਆ ਹੋਇਆ ਟੈਂਟ ਟੁੰਟ ਲਾਉਣ। ਇਹਦਾ ਭਾਈ ਸਾਡੇ ਸ੍ਰੀ ਸਾਹਿਬ ਉਹਨਾਂ ਨੇ ਦੂਜਾ ਪ੍ਰਾਈਜ਼ ਦਿੱਤਾ, $25,000 ਦਿੱਤਾ ਸਾਨੂੰ।
ਨਹੀਂ ਨਹੀਂ,
ਨਾਲੇ ਸਵੇਰ ਦੇ ਸਾਡੇ ਨਾਲ ਕਹ ਲਓ ਵੀ ਲੱਗੇ ਹੋਏ ਤੇ ਕੁਰਸੀਆਂ ਕਰਸੀਆਂ ਢੋਣ ਜਾਂ ਗਰਾਊਂਡ ਤੇ ਕੰਮ ਕਾਰ ਕਰਨ ਲੱਗੇ ਰਹਿਣਾ, ਨਾਲੇ ਪੈਸੇ ਦਿੱਤੇ ਨਾਲੇ ਕੰਮ ਵੀ ਕਰ ਰਹੇ ਆ।
ਹਾਂ ਇਹ ਭਾਵਨਾ ਹੁੰਦੀ ਆ ਇਹਨਾਂ ਦਾ, ਨਹੀਂ ਤਾਂ ਬੰਦਾ ਕਹਿੰਦਾ ਆਪਾਂ ਪੈਸੇ ਦਿੱਤੇ ਆਪਾਂ ਨੂੰ ਕੀ ਲੋੜ ਆ, ਪਰ ਖੇਡ ਕਬੱਡੀ ਪ੍ਰਤੀ ਭਾਵਨਾ।
ਹਾਂਜੀ
ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ thank you ਤੁਹਾਡਾ।
ਧੰਨਵਾਦ ਮਿਲਦੇ ਆ ਜੀ।
ਹਾਂਜੀ ਤੇ ਅੱਗੇ ਆਪਣੇ ਘੋਲੀਏ ਵਾਲੇ ਨੌਜਵਾਨ ਖੜੇ ਆ। ਹਾਂਜੀ ਘੋਲੀਆ ਸਾਹਿਬ।
ਮੈਂ ਤਾਂ ਇੱਕ ਹੀ ਗੱਲ ਕਹਿ ਸਕਦਾ ਵੀ ਆਹ ਜਿਹੜਾ ਸਟੇਡੀਅਮ ਬਣਿਆ ਨਾ, ਮੈਂ ਆਸਟ੍ਰੇਲੀਆ 'ਚ ਕਿੰਨੇ ਟਾਈਮ ਤੋਂ ਇਹੀ ਕੰਮ ਕਰ ਰਹੇ ਹਾਂ ਨਾ, ਵੀ ਇਹ ਪਹਿਲੀ ਵਾਰ ਬਣਿਆ ਸਟੇਡੀਅਮ, ਲੋਕ ਹਾਇਰ ਜ਼ਰੂਰ ਕਰਦੇ।
ਹਾਂਜੀ। ਹਾਂ।
ਸਾਰੀ ਕਮੇਟੀ ਨੇ ਆਹ ਚੀਜ਼ ਦਾ ਦਰਸ਼ਕਾਂ ਦੇ ਲਈ ਪ੍ਰਬੰਧ ਕੀਤਾ। ਮੈਨੂੰ ਲੱਗਦਾ ਪਰਥ ਦੇ ਵਿੱਚ ਤਾਂ ਪਹਿਲੀ ਵਾਰੀ ਆ ਤੇ ਨਾਲ ਦੀ ਨਾਲ ਆਸਟ੍ਰੇਲੀਆ ਦੇ ਵਿੱਚ ਇਹ 2 ਲੱਖ ਦਰਸ਼ਕਾਂ ਨੂੰ ਜ਼ਰੂਰ ਆਉਣਾ ਚਾਹੀਦਾ, ਇਹ ਚੀਜ਼ ਦਾ ਫਾਇਦਾ ਲੈਣਾ ਚਾਹੀਦਾ।
ਜੀ। ਹਾਂ
ਤੇ ਨਾਲ ਜਿਹੜੇ ਕਬੱਡੀ ਦੇ ਪਲੇਅਰ ਆਏ ਆ, ਇਹ ਦੋਨੇ ਫੈਡਰੇਸ਼ਨਾਂ ਇਕੱਠੀਆਂ ਖੇਡ ਰਹੀਆਂ, ਉਹਦਾ ਫਾਇਦਾ ਇਹ ਵੀ ਕਬੱਡੀ ਬਹੁਤ ਤਕੜੀ ਹੋਣੀ ਆ।
ਹਾਂ।
ਇਹ 2000 ਮੈਨੂੰ ਲੱਗਦਾ 18 20 ਦੇ ਵਿੱਚ ਹੋਏ ਸੀ ਮੈਚ, ਉਦੋਂ ਬਾਅਦ ਚ ਹੁਣ ਦੁਬਾਰਾ ਪਲੇਅਰ ਇਕੱਠੇ ਹੋ ਕੇ ਖੇਡਣਗੇ ਤਾਂ ਇੱਕ ਵੱਖਰੀ ਚੱਲੂ, ਕਿਉਂਕਿ ਕਿਤੇ ਵੀ ਇਕੱਠੇ ਪਲੇਅਰ ਨਹੀਂ ਖੇਡਦੇਗੇ ਤੇ ਇਹ ਇੱਕ ਵੱਖਰਾ ਇਤਿਹਾਸ ਬਣੂਗਾ ਕੱਲ੍ਹ ਨੂੰ ਪਰਥ ਦੇ ਵਿੱਚ। ਤੇ ਹੋ ਜਾਓ ਤਿਆਰ, ਹੁੱਲੇ ਹੁਲਾਰੇ ਆਉਣਗੇ।
ਹਾਂਜੀ ਸਵਰਨ ਬਾਈ, ਤੁਸੀਂ ਪੁਰਾਣੇ ਬੰਦੇ ਹੋ।
ਹਾਂਜੀ ਬਾਈ, thank you ਤੁਹਾਡਾ, ਤੁਸੀਂ ਵੀ ਪਹੁੰਚੇ ਇੱਥੇ।
ਹਾਂ, ਨਹੀਂ ਨਹੀਂ
ਤੇ ਕੱਲ ਨੂੰ ਆਪਣਾ ਜਿਹੜਾ ਮੈਚ ਹੈ ਉਹ 12 ਕੁ ਵਜੇ ਸਟਾਰਟ ਹੋ ਜਾਣਗੇ, ਉਸ ਤੋਂ ਬਾਅਦ 6:30 ਤੱਕ ਫਾਈਨਲ ਹੋ ਜਾਏਗਾ।
ਜੀ ਜੀ।
ਤੇ ਫ੍ਰੀ ਐਂਟਰੀ ਆ, ਕੋਈ ਟਿਕਟ ਨਹੀਂ ਮੇਲੇ ਦੀ।
ਸਪੋਰਟਸ ਕਲੱਬ ਵੱਲੋਂ ਵੀ ਸਾਰੇ ਪਹੁੰਚੋ। ਆਹ ਤੁਹਾਨੂੰ ਦਿਖਾ ਦਿੰਨੇ ਆ। ਪਰਥ ਵਾਲਿਆਂ ਨੂੰ ਬੇਨਤੀ ਆ ਜਿਹੜੇ ਕੰਮਾਂ ਕਾਰਾਂ 'ਚ ਅੱਜ।